ਮੋਹਾਲੀ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਉੱਤੇ ਸਖਤੀ ਵਧਾ ਦਿੱਤੀ ਹੈ। ਤਾਂ ਡੀਐਸਪੀ ਕਰਨੈਲ ਸਿੰਘ ਨੇ ANB ਨਿਊਜ਼ ਦੇ ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਦੱਸਿਆ ਹੈ ਕਿ ਰੋਜ਼ਾਨਾ 2500 ਤੋਂ 3000 ਔਨਲਾਈਨ ਚਲਾਨ ਜਾਰੀ ਕੀਤੇ ਜਾ ਰਹੇ ਨੇ। ਇਹਨਾਂ ਦੇ ਵਿੱਚ ਬਾਹਰੀ ਰਾਜਾਂ ਤੋਂ ਆਉਣ ਵਾਲੇ ਵਾਹਨਾਂ ਦੀ ਪ੍ਰਤੀਸ਼ਤਤਾ ਜਿਹੜੀ ਕਿ ਜ਼ਿਆਦਾ ਦੱਸੀ ਜਾ ਰਹੀ ਹੈ। ਤਾਂ ਡੀਐਸਪੀ ਕਰਨੈਲ ਸਿੰਘ ਨੇ ਕਿਹਾ ਕਿ ਪਹਿਲਾਂ ਇਹ ਦੇਖਿਆ ਜਾਂਦਾ ਹੈ ਕਿ ਜਿਵੇਂ ਵੀ ਕੋਈ ਵਾਹਨ ਚੰਡੀਗੜ੍ਹ ਤੋਂ ਮੋਹਾਲੀ ਦੇ ਵਿੱਚ ਦਾਖਲ ਹੁੰਦਾ ਸੀ ਤਾਂ ਲੋਕ ਆਪਣੀਆਂ ਸੀਟ ਬੈਲਟਾਂ ਉਤਾਰ ਦਿੰਦੇ ਸਨ ਤੇ ਦੋ ਪਹੀਆ ਵਾਹਨ ਚਾਲਕ ਆਪਣਾ ਹੈਲਮਟ ਉਤਾਰ ਦਿੰਦੇ ਸੀ, ਪਰ ਹੁਣ ਮੋਹਾਲੀ ਦੇ ਵਿੱਚ ਸੀਸੀਟੀਵੀ ਕੈਮਰਿਆਂ ਦੀ ਨਿਗਰਾਨੀ ਹੇਠ ਜਿਹੜੇ ਕਿ ਆਨਲਾਈਨ ਚਲਾਨ ਜਾਰੀ ਕੀਤੇ ਜਾ ਰਹੇ ਨੇ, ਜਿਸ ਦੇ ਨਾਲ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕਤਾ ਵਧੀ ਹੈ। ਉੱਥੇ ਉਹਨਾਂ ਇਹ ਵੀ ਕਿਹਾ ਕਿ ਸ਼ਹਿਰ ਦੇ ਵਿੱਚ ਡਿਜੀਟਲ ਚਲਾਨ ਪ੍ਰਣਾਲੀ ਲਾਗੂ ਹੋਣ ਦੇ ਨਾਲ ਟ੍ਰੈਫਿਕ ਨਿਯਮਾਂ ਦੀ ਪਾਲਣ ਦਾ ਰੁਝਾਨ ਵੀ ਵਧ ਗਿਆ ਹੈ। ਲੋਕ ਹੁਣ ਸੁਚੇਤ ਹੋ ਰਹੇ ਨੇ ਕਿ ਮੋਹਾਲੀ ਦੇ ਵਿੱਚ ਵੀ ਆਨਲਾਈਨ ਚਲਾਨ ਜਿਹੜੇ ਕਿ ਕੀਤੇ ਜਾ ਰਹੇ ਨੇ।
ਮੋਹਾਲੀ ਦੇ ਵਿੱਚ ਵੀ ਹੁਣ ਔਨਲਾਈਨ ਚਲਾਨ ਹੋ ਰਹੇ ਨੇ। ਅਕਸਰ ਦੇਖਣ ਨੂੰ ਮਿਲਦਾ ਸੀਗਾ, ਕੋਈ ਵੀ ਵਿਅਕਤੀ ਅਗਰ ਚੰਡੀਗੜ੍ਹ ਦੇ ਵਿੱਚ ਦਾਖਲ ਹੁੰਦਾ ਸੀ ਤੇ ਸਭ ਤੋਂ ਪਹਿਲਾਂ ਆਪਣੀ ਸੀਟ ਬੈਲਟ ਪਾਉਂਦਾ ਸੀਗਾ ਤੇ ਹੈਲਮਟ ਜਿਹੜਾ ਹੈ ਔਰ ਗੱਡੀ ਦੇ ਕਾਗਜ਼ ਪੂਰੇ ਰੱਖਦਾ ਸੀ। ਅਗਰ ਮੋਹਾਲੀ ਦੀ ਗੱਲ ਕੀਤੀ ਜਾਵੇ ਤੇ ਹੁਣ ਮੋਹਾਲੀ ਦੇ ਵਿੱਚ ਵੀ ਚਲਾਨ ਹੋ ਰਹੇ ਹੈ। ਅਸੀਂ ਉਸੇ ਕੰਟਰੋਲ ਸੈਂਟਰ ਦੇ ਵਿੱਚ ਜਿੱਥੇ ਮੌਜੂਦ ਹਾਂ, ਜਿੱਥੇ ਪੂਰੀ ਸ਼ਹਿਰ ਦੀ ਜਿਹੜੀ ਹੈ ਜਿੱਥੇ ਉਹ ਨਿਗਰਾਨੀ ਰੱਖੀ ਜਾਂਦੀ ਹੈ। ਸੀਨੀਅਰ ਅਫਸਰ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਸਰ, ਅਗਰ ਗੱਲ ਕੀਤੀ ਜਾਵੇ ਹੁਣ ਪਹਿਲਾਂ ਚੰਡੀਗੜ੍ਹ ਦੇ ਵਿੱਚ ਤਾਂ ਅਕਸਰ ਦੇਖਣ ਨੂੰ ਮਿਲਦਾ ਸੀਗਾ ਕਿ ਹਰ ਵਿਅਕਤੀ ਜਿਹੜਾ ਹੈ ਆਪਣਾ ਟ੍ਰੈਫਿਕ ਦੀ ਜਿਹੜੀ ਹੈ ਪੂਰੀ ਪਾਲਣਾ ਕਰਦਾ ਸੀ। ਹੁਣ ਮੋਹਾਲੀ ਦੇ ਵਿੱਚ ਵੀ ਜਿਹੜੇ ਨੇ ਹਾਈਟੈਕ ਕੈਮਰੇ ਲੱਗ ਗਏ ਨੇ, ਕਿੰਨਾ ਕੀ ਅਸਰ ਜਿਹੜਾ ਹੈ ਲੋਕਾਂ ਦੇ ਵਿੱਚ ਹੈ ਤੇ ਅਗਰ ਅੰਕੜਿਆਂ ਦੀ ਗੱਲ ਕਰੀਏ ਤੇ ਰੋਜ਼ਾਨਾ ਕਿੰਨੇ ਚਲਾਨ ਹੋ ਰਹੇ ਨੇ?
ਮੈਂ DSP Karnail Singh, traffic police Mohali. ਦੇਖੋ, ਜੋ ਕਿ ਅਸੀਂ ਪਹਿਲਾਂ ਟਰਾਈ ਕੀਤੀ ਸੀ, ਟਰਾਈ ਬੇਸ 'ਤੇ ਅਸੀਂ ਕੁਝ ਦਿਨ ਟਰਾਇਲ ਲਏ, ਉਹਦੇ ਵਿੱਚ ਜਿਹੜੇ ਚਲਾਨ ਸੀ ਬਹੁਤ ਜ਼ਿਆਦਾ ਅੰਕੜਾ ਸੀ। ਲੇਕਿਨ ਜਿਸ ਤਰ੍ਹਾਂ ਮੀਡੀਆ ਨੇ ਪਬਲਿਕ ਦੇ ਵਿੱਚ ਦੱਸਿਆ ਕਿ ਵਾਕਿਆ ਦੇ ਵਿੱਚ ਹੀ ਇੱਥੇ ਜਿਹੜਾ ਚੰਡੀਗੜ੍ਹ ਦੀ ਤਰ੍ਹਾਂ ਚਲਾਨ ਹੋਣ ਲੱਗ ਪਏ ਔਰ ਲੋਕ ਜਿਹੜੇ ਆ ਐਕਟਿਵ ਹੋ ਗਏ, ਡਰਦੇ ਵੀ ਆ ਕਿ ਸਾਡਾ ਚਲਾਨ ਘਰ ਹੀ ਆ ਜਾਏਗਾ। ਸੋ ਲੋਕਾਂ ਨੂੰ ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਕਿ ਜਿਹੜੇ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਹੈ, ਉਹ ਆਪਣੀ ਸੇਫਟੀ ਲਈ ਕਰਨੀ ਹੈ। ਜਿੰਨਾ ਚਿਰ ਇਹ ਲੋਕਾਂ ਦੇ ਮਾਈਂਡ 'ਚ ਨਹੀਂ ਆਉਂਦੇ, ਓਨਾ ਚਿਰ ਇਹ ਆ ਵੀ ਚੰਡੀਗੜ੍ਹ ਤੋਂ ਬਾਹਰ ਨਿਕਲੇ, ਸੀਟ ਬੈਲਟ ਲਗਾ ਦਿਓ, ਹੈਲਮਟ ਉਤਾਰ ਦਿਓ, ਰੈੱਡ ਲਾਈਟ ਜੰਪ ਕਰ ਦਿਓ, ਕੋਈ ਫਰਕ ਨਹੀਂ ਪੈਂਦਾ। ਆਪਣੇ ਆਪ ਨੂੰ ਇੱਕ ਆਜ਼ਾਦ ਸਮਝਣਾ ਵੀ ਆਪਾਂ ਆਜ਼ਾਦ। ਸੋ ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ। ਆਪਾਂ ਦੇਖਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਬਹੁਤ ਜ਼ਿਆਦਾ, ਮਤਲਬ ਅਸੀਂ ਜਿਹੜੇ ਟਰਾਇਲ ਬੇਸ 'ਤੇ ਜਦੋਂ ਅਸੀਂ ਚੈੱਕ ਕੀਤਾ ਸੀ ਤਾਂ 2-3 ਦਿਨਾਂ ਵਿੱਚ ਹੀ ਜਿਹੜੇ ਆ ਨਾ ਬਹੁਤ ਜ਼ਿਆਦਾ ਅੰਕੜੇ ਸੀ, ਲੇਕਿਨ ਹੁਣ ਜਿਹੜੀ ਐਵਰੇਜ ਆ 2500 2700 ਦੇ ਕਰੀਬ ਜਿਹੜੀ ਉਲੰਘਣਕਾਰਾਂ ਦੀ ਚਲਾਨ ਹੋ ਰਿਹਾ।
ਸਰ, ਅਵੇਅਰਨੈਸ ਦੀ ਕਿਤੇ ਨਾ ਕਿਤੇ ਘਾਟ ਦੇਖਣ ਨੂੰ ਮਿਲ ਰਹੀ ਹੈ, ਲੋਕਾਂ ਦੇ ਵਿੱਚ ਹਲੇ ਵੀ ਅਵੇਅਰਨੈਸ ਘੱਟ ਹੈ। ਕਿਆ ਕੋਈ ਮੈਸੇਜ ਜਿਹੜੇ ਨੇ ਲੋਕਾਂ ਤੱਕ ਪਹੁੰਚ ਰਹੇ ਨੇ ਜਾਂ ਫਿਰ ਕੋਈ ਸੋਸ਼ਲ ਮੀਡੀਆ ਜਾਂ ਕੋਈ ਅਨਿਆ ਪਲੇਟਫਾਰਮ ਦੇ ਰਾਹੀਂ ਜਿਹੜਾ ਹੈ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਹੁਣ ਮੋਹਾਲੀ ਦੇ ਵਿੱਚ ਵੀ ਜਿਹੜੇ ਨੇ ਔਨਲਾਈਨ ਚਲਾਨ ਹੋ ਰਹੇ ਨੇ? ਕਿਉਂਕਿ ਲੋਕਾਂ ਦੇ ਮਾਈਂਡ ਦੇ ਵਿੱਚ ਅੱਜ ਵੀ ਉਹੀ ਮਾਈਂਡਸੈਟ ਬਣਿਆ ਹੋਇਆ ਹੈ ਕਿ ਚੰਡੀਗੜ੍ਹ 'ਚ ਜਦ ਅਸੀਂ ਐਂਟਰ ਕਰਾਂਗੇ ਤੇ ਸੀਟ ਦੀ ਬੈਲਟ ਲਾ ਲਓ, ਜਿਸ ਤਰ੍ਹਾਂ ਹੀ ਮੋਹਾਲੀ ਦੇ ਵਿੱਚ ਐਂਟਰ ਕੀਤੇ ਤੇ ਸੀਟ ਦੀ ਬੈਲਟ ਖੋਲ੍ਹ ਦਿਓ। ਕਿਆ ਕੋਈ ਲੋਕਾਂ ਨੂੰ ਅਵੇਅਰਨੈਸ ਕੀਤੀ ਜਾ ਰਹੀ ਹੈ?
ਮਾਨਯੋਗ ਐਸਐਸਪੀ ਸਾਹਿਬ ਦੀਪਕ ਪਾਰਖ ਜੀ ਦੇ ਦਿਸ਼ਾ ਨਿਰਦੇਸ਼ ਮੈਂ ਖੁਦ ਅਤੇ ਸਾਡੀ ਜਿਹੜੀ ਟੀਮ ਹੈ, ਉਹ ਸਕੂਲਾਂ ਵਿੱਚ, ਕਾਲਜਾਂ ਵਿੱਚ ਅਤੇ ਮੁਹੱਲਿਆਂ ਵਿੱਚ, ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਪਹਿਲਾਂ ਹੀ 2 ਮਹੀਨੇ ਤੋਂ ਵੀ ਅਵੇਅਰ ਕਰ ਰਹੀ ਸੀ ਕਿ ਜਿਹੜੇ ਕੈਮਰੇ ਲੱਗ ਚੁੱਕੇ ਆ, ਕਿਸੇ ਵੀ ਟਾਈਮ ਜਿਹੜਾ ਹੈਗਾ ਉਹ ਚਾਲੂ ਕੀਤੇ ਜਾ ਸਕਦੇ ਆ। ਸੋ ਵੈਸੇ ਸਾਡੀ ਜਿਹੜੀ ਇਹ ਮੁਹਿੰਮ ਲਗਾਤਾਰ ਜਾਰੀ ਹੈ ਕਿ ਲੋਕ ਜਿਹੜੇ ਆ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੋ, ਉਲੰਘਣਾ ਨਾ ਕਰੋ, ਕਿ ਜੇ ਉਲੰਘਣਾ ਕਰੋਗੇ ਤੁਹਾਡੇ ਚਲਾਨ ਹੋਣਗੇ ਔਰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਜਿਹੜੀ ਕਰਨੀ ਆ, ਆਪਣੀ ਸੇਫਟੀ ਲਈ ਕਰਨੀ ਹੈ। ਸੋ ਇਹ ਜਿਹੜੀ ਸਾਡੀ ਮੁਹਿੰਮ ਹੈ, ਉਹ ਪਹਿਲਾਂ ਤੋਂ ਹੀ ਜਾਰੀ ਹੈ, ਅੱਗੇ ਵੀ ਜਾਰੀ ਰਹੇਗੀ। ਪਹਿਲਾਂ ਤੋਂ ਇਹ ਮੁਹਿੰਮ ਚੱਲ ਰਹੀ ਹੈ।
ਸਰ, ਕੈਮਰੇ ਦੀ ਗੱਲ ਕੀਤੀ ਜਾਵੇ, ਕਿੰਨੇ ਕੀ ਕੈਮਰੇ ਜਿਹੜੇ ਨੇ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਨੇ ਲਗਾਏ ਗਏ ਨੇ?
ਕਰੀਬ ਜਿਹੜੇ ਆ 351 ਕੈਮਰੇ ਦੇ ਕਰੀਬ ਜਿਹੜੇ ਲੱਗ ਚੁੱਕੇ ਆ ਔਰ ਹੁਣ ਕੈਮਰੇ ਦੀ ਨਿਗਾਹ ਤੋਂ ਉਲੰਘਣਕਾਰ ਬਚ ਨਹੀਂ ਸਕਦਾ, ਕਿਉਂਕਿ ਪਹਿਲਾਂ ਤਾਂ ਇਹ ਹੁੰਦਾ ਸੀ ਕਿਤੇ ਮੁਲਾਜ਼ਮ ਖੜ੍ਹਾ ਤੇ ਲੋਕੀ ਰੁਕ ਜਾਂਦੇ ਸੀ, ਨਹੀਂ ਤਾਂ ਜੰਪਿੰਗ ਕਰਦੇ ਸੀ। ਤਾਂ ਸੋ ਇਸ ਤਰ੍ਹਾਂ ਹੁਣ ਬਹੁਤ ਜਿਹੜੇ ਲੋਕ ਹੈ ਪਹਿਲਾਂ ਨਾਲੋਂ ਸੁਧਰ ਚੁੱਕੇ।
ਬਹੁਤ ਬਹੁਤ ਸ਼ੁਕਰੀਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਸ਼ਹਿਰ ਜਿਹੜਾ ਹੈ ਤੁਹਾਨੂੰ ਇਸ ਕੰਟਰੋਲ ਰੂਮ ਤੋਂ ਦਿਖਾਈ ਦੇ ਰਿਹਾ ਹੈ। ਵੱਖ-ਵੱਖ ਜਿਹੜੇ CCTV cameras ਜਿਹੜੇ ਨੇ ਉਹ ਲੱਗੇ ਹੋਏ ਨੇ। ਕਿਸ ਤਰ੍ਹਾਂ ਜਿਹੜਾ ਹੈ ਇੱਥੇ ਚਲਾਨ ਕੀਤਾ ਜਾਂਦਾ ਹੈ, ਜਿਹੜੇ ਹੋਰ ਅਧਿਕਾਰੀ ਨੇ ਉਹਨਾਂ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਸਰ, ਅਗਰ ਗੱਲ ਕੀਤੀ ਜਾਵੇ, ਚਲਾਨ ਤੁਸੀਂ ਕਿਸ ਵੇ ਨਾਲ ਜਿਸ ਤਰ੍ਹਾਂ ਹੈ ਕੱਟਦੇ ਹੋ, ਕੀ ਮਤਲਬ ਪ੍ਰੋਸੀਜਰ ਕੀ, ਮਤਲਬ ਪੂਰਾ ਪ੍ਰੋਸੀਜਰ ਕੀ ਹੁੰਦਾ ਚਲਾਨ ਕਰਨ?
ਪ੍ਰੋਸੀਜਰ ਦੇਖੋ ਜੀ, ਕੈਮਰਾ ਨੇ ਡਿਟੈਕਟ ਕਰਨਾ, ਡਿਟੈਕਟ ਕਰਨ ਤੋਂ ਬਾਅਦ ਉਹਨੇ ਆਪਾਂ ਨੂੰ ਇੱਧਰ ਪੁਸ਼ ਕਰ ਦੇਣਾ ਚਲਾਨ ਨੂੰ। ਹੁਣ ਜਿੱਦਾਂ ਆਪਾਂ ਲਾਈਵ ਚਲਾਨ ਇੱਕ ਦੇਖੋ, ਇੱਧਰ ਫੋਕਸ ਕਰੋ ਤੁਸੀਂ। ਜਿੱਦਾਂ ਹੁਣ ਇਹ ਗੱਡੀ ਸ਼ੋਅ ਕਰ ਰਹੀ ਹੈ ਇੱਥੇ ਇੱਕ, ਮੇਬੀ ਇਹ ਰੈੱਡ ਲਾਈਟ ਦਾ ਹੈ, ਉਹਨੂੰ ਆਪਾਂ ਵੈਰੀਫਾਈ ਰੈੱਡ ਜੀ, ਹੁਣ ਆਪਾਂ ਨੂੰ ਵੈਰੀਫਾਈ ਕਰਦੇ ਹਾਂ ਵਾਕਈ ਰੈੱਡ ਲਾਈਟ ਆਈ।
ਇਹ ਰੈੱਡ ਲਾਈਟ ਜੰਪ ਦਾ ਚਲਾਨ ਹੋ ਰਿਹਾ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਹੁਣ ਪਲੇ ਕਰਕੇ ਜਿਹੜਾ ਹੈ ਬਿਲਕੁਲ ਦਿਖਾਈ ਦੇ ਰਿਹਾ ਹੈ। ਤਸਵੀਰਾਂ ਦੇ ਵਿੱਚ ਇੱਕ ਚਿੱਟੇ ਰੰਗ ਦੀ ਗੱਡੀ ਜਿਹੜੀ ਹੈ ਉਹ ਤੁਸੀਂ ਦੇਖ ਰਹੇ ਹੋ, ਜ਼ੈਬਰਾ ਲਾਈਨ ਜਿਹੜੀ ਹੈ ਕ੍ਰੋਸ ਕੀਤੀ ਹੋਈ ਹੈ ਤੇ ਕਹਿ ਸਕਦੇ ਹਾਂ ਕਿ ਰੈੱਡ ਲਾਈਟ ਦਾ ਜਿਹੜਾ ਹੈ ਇਹ ਚਲਾਨ ਇਸ ਟਾਈਮ ਕੀਤਾ ਜਾ ਰਿਹਾ ਹੈ। ਬਿਲਕੁਲ ਰਾਈਟ ਹੈ ਸਰ?
ਬਿਲਕੁਲ ਸਰ, ਇਹਦਾ ਹੁਣ ਚਲਾਨ ਇਹਦਾ ਹੋ ਚੁੱਕਿਆ ਜੀ, ਆਹ ਚਲਾਨ ਹੋ ਚੁੱਕਿਆ ਜੀ ਇਹਦਾ।
ਤੇ ਹੁਣ ਇਹਦਾ ਜਿਹੜਾ ਹੈ ਚਲਾਨ ਹੋ ਚੁੱਕਿਆ ਆਨਲਾਈਨ। ਠੀਕ ਹੈ, ਤੇ ਬਿਲਕੁਲ ਜਿਸ ਤਰ੍ਹਾਂ ਤੁਹਾਨੂੰ ਲਾਈਵ ਡੈਮੋ ਵੀ ਦਿਖਾਇਆ ਕਿ ਕਿਸ ਤਰ੍ਹਾਂ ਜਿਹੜਾ ਹੈ ਚਲਾਨ ਕੀਤਾ ਜਾਂਦਾ ਹੈ। ਅਗਰ ਗੱਲ ਕੀਤੀ ਜਾਵੇ ਮੋਹਾਲੀ ਦੀ, ਤੇ ਹੁਣ ਮੋਹਾਲੀ ਦੇ ਵਿੱਚ ਵੀ ਆਨਲਾਈਨ ਚਲਾਨ ਕੱਟੇ ਜਾਣਗੇ। CCTV camera ਜਿਹੜੇ ਨੇ, ਹਾਈਟੈਕ ਕੈਮਰੇ ਜਿਹੜੇ ਨੇ ਲਗਾਏ ਗਏ ਨੇ ਤੇ ਕਰੀਬ ਅਗਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤੇ 2500 ਤੋਂ 3000 ਚਲਾਨ ਜਿਹੜੇ ਨੇ ਰੋਜ਼ਾਨਾ ਹੋ ਰਹੇ ਨੇ। ਮੋਹਾਲੀ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।